ਲਓ ਵੀ ਅੱਜ ਤਾਂ ਸੁਬਾਹ ਸੁਬਾਹ ਹੀ ਚੱਕ ਤੇ ਚੂਹੇ ਨੇ ਕੰਮ, ਗੱਦੇ ਗੁੱਦੇ ਪਾੜ ਤੇ ਤੇ ਆਪਾਂ ਉਹਨੂੰ ਲੱਭਿਆ ਤੇ ਉਹ ਲੱਭਿਆ ਨਹੀਂ। ਆਪਾਂ ਫਿਰ ਵੈਕਿਊਮ ਕਰਕੇ ਸਾਫ਼ ਸੂਫ ਕਰਤੀ ਅੰਦਰੋਂ ਗੱਡੀ, ਤੇ ਆਪਣੇ ਦਿਮਾਗ 'ਚ ਚੱਲਦਾ ਪਿਆ ਸੀ ਵੀ ਉਹਨੂੰ ਫੜਨਾ ਕਿਵੇਂ ਆ ਹੁਣ, ਤੇ ਫੜਿਆ ਜਾਂਦਾ ਨਹੀਂ। ਦੋ ਤਿੰਨ ਦਿਨ ਹੋ ਗਏ ਦੇਖਦੇ ਨੂੰ। ਪਹਿਲਾਂ ਇਹਨੇ ਨੁਕਸਾਨ ਕੀਤਾ, ਬੇਸ ਦੀਆਂ ਤਾਰਾਂ ਟੁੱਕਤੀਆਂ, ਹਜ਼ਾਰ ਬਾਰਾਂ ਸੌ ਇਹਨੇ ਉਹ ਖਰਾਬ ਕਰਾਇਆ ਆਪਣਾ। ਇਹ ਗੱਲ ਵਾਇਰਿੰਗ ਸਾਰੀ ਚੱਕਤੀ ਇਹਨੇ। ਆਹ ਹਜੇ ਵੀ ਤਾਰਾਂ ਤੂਰਾਂ ਕੱਟੀਆਂ ਪਈਆਂ ਗਾ। ਇਹਨੂੰ ਫੜ ਲਈਏ ਇੱਕ ਵਾਰੀ, ਫਿਰ ਕਰਾਉਂਦੇ ਇਹਦੀ ਤਸੱਲੀ ਪੂਰੀ। ਆਪਾਂ ਮੈਟ ਮੂਟ ਝਾੜ ਕੇ ਫਿਰ ਆਪਾਂ ਸੋਚਿਆ ਇਹਦਾ ਘਰ ਬਣਾਈਏ ਅੰਦਰ ਗੱਡੀ ਦੇ ਹੀ, ਆਪੇ ਅੰਦਰ ਹੀ ਰਿਹਾ ਕਰੂ। ਫਿਰ ਫਿਰ ਆਹ ਘਰ ਲਿਆਉਣਾ ਆਪਾਂ ਛੋਟਾ ਜਿਹਾ ਅੱਜ, ਤੇ ਉਹਦੇ ਕਰਕੇ ਆਪਾਂ ਚਲੋ ਗੱਡੀ ਦੀ ਹੋ ਗਈ ਸਫਾਈ ਸਫੂਈ ਸਾਰੀ ਅੰਦਰੋਂ ਤੇ ਆਪਣਾ ਕੰਮ ਨਿਬੜਿਆ। ਤੇ ਆਪਾਂ ਇਹਦਾ ਘਰ ਲਿਆਂਦਾ, ਇੱਕ ਛੋਟਾ ਜਿਹਾ ਘਰ ਲਿਆ ਕੇ ਇਹਨੂੰ ਦੇਤਾ, ਜਿਹੜਾ ਗੱਡੀ ਦੇ ਵਿੱਚ ਹੀ ਰੱਖ ਦੇਣਾ ਪੱਕਾ। ਕੋਈ ਗੱਲ ਇੱਥੇ ਖੇਤਾਂ ਕਰਕੇ ਹੈ ਜ਼ਿਆਦਾ ਚੂਹੇ ਆ, ਗੱਡੀਆਂ 'ਚ ਵੜ ਕੇ ਬਹਿ ਜਾਂਦੇ ਆ। ਚੱਲ ਵੀ ਇਹਦਾ ਛੋਟਾ ਜਿਹਾ ਘਰ ਲਿਆ ਕੇ ਦੇਤਾ ਤੇ ਇਹ ਆ ਗਿਆ ਉਹ ਘਰ ਦੇ ਵਿੱਚ ਕਾਬੂ, ਫੜਿਆ ਗਿਆ। ਉਹ ਬੈਠਾ ਮਿੱਤਰ ਆਪਣਾ, ਤੇ ਇਹਨੇ ਨੁਕਸਾਨ ਤਾਂ ਅੱਜ ਵੀ ਕੀਤਾ ਰਾਤ ਨੂੰ ਵੈਸੇ, ਆਹ ਢੱਕਣ ਢੁੱਕਣ ਟੁੱਕ ਤੇ ਤੇ ਪਰ ਫੜਿਆ ਗਿਆ। ਚਲੋ ਵੀ ਇਹ ਕੰਮ ਤਾਂ ਹੋ ਗਿਆ ਸੈੱਟ, ਹੁਣ ਤਾਂ ਇਹ ਫੜਿਆ ਗਿਆ ਮਿੱਤਰ। ਦੇਖਦਾ ਦੇ ਕਿਵੇਂ ਆ ਮੇਰੇ ਵੱਲ ਕੌੜਾ ਕੌੜਾ। ਨੁਕਸਾਨ ਤੂੰ ਸਾਡਾ ਕੀਤਾ, ਦੇਖਦਾ ਸਾਡੇ ਵੱਲ ਆ। ਹੁਣ ਦੱਸੋ ਮਿੱਤਰੋ, ਇਹਨੂੰ ਮਾਰ ਦਈਏ ਕਿ ਕਿਤੇ ਬਾਹਰ ਛੱਡ ਆਈਏ? ਕਮੈਂਟ ਕਰਕੇ ਜ਼ਰੂਰ ਦੱਸਿਓ।